ਸਤਿ ਸ਼੍ਰੀ ਅਕਾਲ ਜੀ। ਅਕਸਰ ਰੱਖੜੀਆਂ 'ਤੇ ਵੱਡੀ ਭੈਣ ਆਉਂਦੀ ਤਾਂ ਘਰਵਾਲੀ ਥੋੜ੍ਹਾ ਇਤਰਾਜ਼ ਜਿਹਾ ਕਰਦੀ ਕਿ ਏਨੀ ਸਸਤੀ ਜਿਹੀ ਰੱਖੜੀ ਹਰ ਸਾਲ ਲੈ ਕੇ ਆਉਂਦੀ ਏ, ਕੀ ਘਾਟਾ ਹੈ ਇਸ ਨੂੰ, ਚੰਗੇ ਸਰਦੇ ਵਰਦੇ ਨਹੀਂ। ਮੈਂ ਹਰ ਵਾਰ ਇਹ ਗੱਲ ਅਣਗੌਲੀ ਜਿਹੀ ਕਰ ਦਿੰਦਾ। ਅੱਜ ਬਾਜ਼ਾਰ ਸਾਰਾ ਭਰਿਆ ਹੋਇਆ ਸੀ। ਕਿੰਨੀਆਂ-ਕਿੰਨੀਆਂ ਵੱਡੀਆਂ ਦੁਕਾਨਾਂ ਦੇ ਅੱਗੇ ਪਿਆ ਕਿੰਨਾ ਸਾਰਾ ਸਮਾਨ ਲੋਕ ਤਿਉਹਾਰਾਂ ਕਰਕੇ ਖਰੀਦੋ ਫਰੋਖਤ ਕਰ ਰਹੇ ਸੀ। ਸੜਕ 'ਤੇ ਜਾਂਦਿਆਂ ਮੈਂ ਵੀ ਇੱਕ ਸਾਈਡ ਗੱਡੀ ਰੋਕ ਲਈ। ਵੱਡੀ ਸਾਰੀ ਦੁਕਾਨ ਦੇ ਇੱਕ ਪਾਸੇ ਜਿਹੇ ਲੱਗੀ ਰੇਹੜੀ ਵੱਲ ਇਸ਼ਾਰਾ ਕੀਤਾ ਤਾਂ ਨਾਲ ਦੀ ਨੇ ਗੁੱਸਾ ਜਿਹਾ ਜ਼ਾਹਿਰ ਕੀਤਾ, "ਨਾ ਜੀ, ਇਸ ਰੇਹੜੀ ਤੋਂ ਸਮਾਨ ਨਹੀਂ ਲੈਣਾ। ਉਹ ਦੇਖੋ ਕਿੰਨੀ ਵੱਡੀ ਦੁਕਾਨ, ਉੱਥੇ ਚੱਲਦੇ ਆਂ।" ਰੇਹੜੀ 'ਤੇ ਖੜ੍ਹਾ ਉਹ 60 ਕੁ ਸਾਲ ਦਾ ਬਜ਼ੁਰਗ ਮਹਿਸੂਸ ਹੋਇਆ ਜਿਵੇਂ ਸ਼ੀਸ਼ਿਆਂ ਅੰਦਰ ਸਾਡੀ ਮਨੋਦਸ਼ਾ ਨੂੰ ਸਮਝ ਰਿਹਾ ਹੋਵੇ। ਮੈਂ ਬਜ਼ੁਰਗ ਦੀਆਂ ਅੱਖਾਂ ਵੱਲ ਤੱਕਿਆ ਤਾਂ ਅਨੇਕਾਂ ਸਵਾਲ ਮੇਰੇ ਜ਼ਿਹਨ ਵਿੱਚ ਘੁੰਮ ਗਏ। ਕਿੰਨੀਆਂ ਹੀ ਗੱਲਾਂ ਅੱਜ ਆਪ ਮੁਹਾਰੇ ਹੀ ਕਹਿ ਹੋਈਆਂ। ਜਦ ਮਾਂ ਮਰੀ ਤਾਂ ਸਾਰੀ ਜ਼ਿੰਮੇਵਾਰੀ ਵੱਡੀ ਭੈਣ 'ਤੇ ਆ ਪਈ। ਜਿੰਨਾ ਚਿਰ ਸਰੀਰ ਨੇ ਸਾਥ ਦਿੱਤਾ, ਬਾਪੂ ਕਦੇ ਕੋਈ ਦਿਹਾੜੀ ਨਾ ਛੱਡਦਾ। ਮੈਂ ਤੇ ਵੱਡੀ ਭੈਣ ਹਾਲੇ ਸਕੂਲ ਪੜ੍ਹਦੇ ਸੀ। ਉਮਰ ਦੇ ਨਾਲ-ਨਾਲ ਬਾਪੂ ਦਾ ਸਰੀਰ ਜਿਹਾ ਵੀ ਜਵਾਬ ਦੇਣ ਲੱਗਿਆ ਤੇ ਆਖਿਰ ਦਿਹਾੜੀ ਲਾਉਣੀ ਵੀ ਔਖੀ ਹੋ ਗਈ। ਫਿਰ ਚਾਰ ਪਹੀਆ ਰੇਹੜੀ ਬਣਾ ਲਈ ਤੇ ਅਕਸਰ ਹੀ ਪਿੰਡਾਂ 'ਚ ਲੱਗਦੇ ਮੇਲਿਆਂ 'ਤੇ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ। ਘਰ ਦਾ ਚੁੱਲ੍ਹਾ ਬਲਦਾ ਤੇ ਸਕੂਲ ਦੀਆਂ ਫੀਸਾਂ ਤੇ ਕਿਤਾਬਾਂ ਕਾਪੀਆਂ ਆ ਜਾਂਦੀਆਂ। 2 ਦਿਨ ਬਾਅਦ ਪਿੰਡ ਮੇਲਾ ਹੋਣ ਕਾਰਨ ਬਾਪੂ ਨੇ ਘਰ ਦੇ ਖਰਚੇ ਲਈ ਰੱਖੇ ਪੈਸਿਆਂ ਦੇ ਖਿਡੌਣੇ ਖਰੀਦ ਲਿਆਂਦੇ, ਪਰ ਉਸ ਦਿਨ ਸਾਰਾ ਦਿਨ ਹੀ ਭਾਰੀ ਮੀਂਹ ਪੈਂਦਾ ਰਿਹਾ। ਲੋਕ ਵੱਡੀਆਂ-ਵੱਡੀਆਂ ਦੁਕਾਨਾਂ ਵਿੱਚ ਜਾ ਵੜੇ, ਰੇਹੜੀ ਵੱਲ ਕਿਸੇ ਨੇ ਵੀ ਨਾ ਦੇਖਿਆ। ਢਲਦੀ ਸ਼ਾਮ ਨੂੰ ਬਾਪੂ ਸਾਰਾ ਸਮਾਨ ਉਵੇਂ ਹੀ ਘਰ ਵਾਪਸ ਲੈ ਆਇਆ। ਮੈਨੂੰ ਯਾਦ ਹੈ ਉਹ ਕਈ ਦਿਨ ਅਸੀਂ ਭੁੱਖੇ ਭਾਣੇ ਕਿਸ ਤਰ੍ਹਾਂ ਬਤੀਤ ਕੀਤੇ। ਨਾ ਹੀ ਸਕੂਲ ਦੀ ਫੀਸ ਭਰ ਹੋਈ ਤੇ ਨਾ ਹੀ ਕਿਤਾਬਾਂ ਕਾਪੀਆਂ ਖਰੀਦ ਸਕੇ। ਪਰ ਫੇਰ ਵੀ ਬਾਪੂ ਨੇ ਮਿਹਨਤ ਕਰ ਜ਼ਿੰਦਗੀ ਜਿਉਣ ਜੋਗੇ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਕਰ ਦਿੱਤਾ। ਤੂੰ ਆਖਦੀ ਏਂ ਨਾ ਕਿ ਵੱਡੀ ਭੈਣ ਹਰ ਸਾਲ ਸਸਤੀ ਜਿਹੀ ਰੱਖੜੀ ਕਿਉਂ ਲਿਆਉਂਦੀ ਏ? ਕਿਉਂਕਿ ਉਹ ਰੱਖੜੀ ਵੱਡੀਆਂ ਦੁਕਾਨਾਂ ਤੋਂ ਨਹੀਂ, ਇਹਨਾਂ ਛੋਟੀਆਂ ਰੇਹੜੀਆਂ ਤੋਂ ਹੀ ਖਰੀਦੀ ਏ, ਤਾਂ ਕਿ ਇਹਨਾਂ ਦੇ ਚੁੱਲ੍ਹਿਆਂ ਵਿੱਚ ਵੀ ਅੱਗ ਪੈ ਜਾਵੇ, ਕਿਸੇ ਦੇ ਮੂੰਹ ਵਿੱਚ ਰੋਟੀ ਦੀ ਬੁਰਕੀ ਪੈ ਜਾਵੇ ਤੇ ਕਿਸੇ ਭੈਣ ਦੀ ਫੀਸ ਭਰੀ ਜਾਵੇ। ਇੱਕ ਦਿਨ ਦੇ ਤਿਉਹਾਰ ਨਾਲ ਇਹ ਰੇਹੜੀ ਵਾਲੇ ਉਮਰਾਂ ਦੀ ਰੋਟੀ ਨਹੀਂ ਕਮਾ ਸਕਦੇ। ਘਰਵਾਲੀ ਨੇ ਗੱਡੀ ਦੀ ਬਾਰੀ ਖੋਲ੍ਹ ਮੇਰਾ ਹੱਥ ਫੜ ਲਿਆ। ਆ ਜਾਓ, ਰੇਹੜੀ ਤੋਂ ਰੱਖੜੀ ਖਰੀਦ ਲਈਏ। ਮਹਿਸੂਸ ਹੋਇਆ ਜਿਵੇਂ ਅੱਜ ਉਸ ਬਜ਼ੁਰਗ ਦੇ ਚੁੱਲ੍ਹੇ ਦੀ ਅੱਗ ਦਾ ਅਸੀਂ ਵੀ ਜ਼ਰੀਆ ਜਿਹਾ ਬਣ ਗਏ।